ਇੱਥੇ ਕਲੀਨ ਸ਼ੇਵ ਕੋਈ ਬਾਬੇ ਕੋਲ ਆ ਜਾਏ, ਬਾਬਾ ਕਹਿੰਦਾ, "ਭੱਜ ਜਾ ਤੂੰ, ਭੱਜ ਜਾ ਤੂੰ।" ਉਹ ਇਹਨੂੰ ਤੇ ਤੇਰੀ ਲੋੜ ਹੈ ਬਾਬਾ। ਥਾਪੜਾ ਦੇ, ਹੋ ਸਕਦਾ ਸਾਬਤ ਸੂਰਤ ਹੋ ਜਾਏ, ਗੁੱਸਾ ਨਾ ਮਨਾਇਓ। ਇੱਥੇ ਇਹੋ ਜਿਹੇ ਮੈਂ ਬਾਬੇ ਵੇਖੇ, ਤੂੰ ਕਲੀਨ ਸ਼ੇਵ ਹੈ, ਤੇਰੇ ਹੱਥ ਦਾ ਮੈਂ ਦੁੱਧ ਨਹੀਂ ਪੀਣਾ। 500 ਦਾ ਨੋਟ ਭਾਵੇਂ ਉਹ ਰੱਖੇ ਤੇ ਉਹ ਚੁੱਕ ਕੇ ਜੇਬ 'ਚ ਪਾ ਲੈਣਾ। ਆ ਮੈਂ ਲਾਈਵ ਬੋਲਦਾ ਜੀ, ਆ ਦੇਹਧਾਰੀ ਬਾਬਿਆਂ ਨੂੰ ਮੇਰਾ ਸਿੱਧਾ ਚੈਲੰਜ ਹੈ। ਤੁਸੀਂ ਕਲੀਨ ਸ਼ੇਵ ਬੰਦੇ ਦੇ ਹੱਥ ਦਾ ਰਾਸ਼ਨ ਨਹੀਂ ਖਾਂਦੇ, ਦੁੱਧ ਨਹੀਂ ਪੀਂਦੇ, ਤੇ ਜਿਹੜੀ ਉਹਨਾਂ ਨੇ ਕਮਾਈ ਤੁਹਾਨੂੰ ਕਰ ਕਰਕੇ ਭੇਜੀ, ਕਿਉਂ ਲਾਈ ਆਪਣੇ ਡੇਰਿਆਂ ਤੇ? ਆਪਣੀਆਂ ਗੱਡੀਆਂ 'ਚ ਪੈਟਰੋਲ, ਡੀਜ਼ਲ ਉਹਨਾਂ ਲੋਕਾਂ ਦੇ ਪੈਸਿਆਂ ਦਾ ਪੈਂਦਾ ਹੈ। ਠੀਕ ਹੈ, ਜੇ ਕੋਈ ਬੱਚਾ ਪਤਿਤ ਹੋਇਆ, ਪਿਆਰ ਨਾਲ ਮੋੜ ਕੇ ਲੈ ਕੇ ਆਓ, ਸਗੋਂ ਇੰਨਾ ਪਿਆਰ ਦਿਓ ਕਿ ਦੁਬਾਰਾ ਕੇਸ ਨਾ ਕਟਾਵੇ। ਤੁਸੀਂ ਆਪਣੇ ਆਪ ਨੂੰ ਸਮਝਣ ਲੱਗ ਪਏ ਜੀ, ਮੈਂ ਤੇ ਆਹ ਕਰਤਾ ਜੀ, ਮੈਂ ਤੇ ਆਹ ਕਰਤਾ। ਹੈਗੇ ਇਹੋ ਜਿਹੇ? ਅੱਛਾ, ਇਦਾਂ ਕਹਿਣਗੇ, ਇਹ ਕਲੀਨ ਸ਼ੇਵ ਹੈ ਜੀ, ਇਹ ਕੇਸ ਕਟਾਉਂਦਾ ਹੈ, ਇਸ ਕਰਕੇ ਇਹਦੇ ਹੱਥ ਦਾ ਮੈਂ ਦੁੱਧ ਨਹੀਂ ਛਕਣਾ। ਤੇ ਜੇ ਮਾਂ ਕਵੇ ਵੀ ਚਲੋ ਨਹੀਂ ਤੁਸੀਂ ਦੁੱਧ ਛਕਣਾ, ਤੇ ਪਰ ਕਮਾਈ ਤੇ ਇਸੇ ਪੁੱਤ ਦੀ ਆ, ਸੁੱਕਾ ਸਮਾਨ ਦੇ ਦਿਓ ਕਿਤੇ ਬਾਬਿਆਂ ਦੇ। ਹੁਣ ਸੁੱਕਾ ਸਮਾਨ ਤੁਸੀਂ ਸਮਝਦੇ ਕਿਹੜਾ? ਸਮਝ ਲੱਗ ਗਈ? ਹੁਣ ਇੰਨਾ ਸੱਚ ਪ੍ਰਚਾਰਕਾਂ ਨੇ, ਰਾਗੀਆਂ ਨੇ ਨਹੀਂ ਬੋਲਣਾ, ਕਿਉਂਕਿ ਉਹਨਾਂ ਤੇ ਉਹਨਾਂ ਦੀਆਂ ਬਰਸੀਆਂ ਤੇ ਜਾਣਾ ਤੇ ਮੈਂ ਕਿਸੇ ਸਾਧ ਦੀ ਮਕਾਣੇ ਵੀ ਨਹੀਂ ਜਾਂਦਾ, ਨਾ ਮੈਨੂੰ ਲੋੜ ਹੀ ਇਹਨਾਂ ਦੀ। ਮੈਂ ਘਰ ਬਹਿ ਜਾਊਂਗਾ, ਕਿਉਂਕਿ ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ। ਜਾਗ ਰਹੀ ਹੈ ਸੰਗਤ, ਇਹ ਲਹਿਰ ਉੱਠੇਗੀ, ਇਹ ਲਹਿਰ ਉੱਠੇਗੀ, ਘਰ ਘਰ ਵਿੱਚ ਸ਼ਬਦ ਦੀ ਗੱਲ ਹੋਏਗੀ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਇਸ ਕਰਕੇ ਆਓ ਜਾਗੋ। ਤੇ ਮੈਂ ਬਜ਼ੁਰਗਾਂ ਨੂੰ ਕਹਿਣਾ ਹੁੰਨਾ, ਆਪਣੇ ਆਪਣੇ ਪਰਿਵਾਰਾਂ 'ਚ ਰਹੋ, ਆਪਣੇ ਬੱਚਿਆਂ ਦੇ ਕੋਲ ਰਹੋ। ਕਈ ਡੇਰਿਆਂ ਚੜ੍ਹਾਏ ਕਈਆਂ ਨੇ ਬਜ਼ੁਰਗ, ਟੋਕਰੀ ਤੇ ਬੈਠੇ ਹੁੰਦੇ ਉੱਥੇ। ਉਹ ਜਦੋਂ ਚੜ੍ਹਾਈ ਕਰ ਜਾਂਦਾ, ਉਹਨੂੰ ਕਹਿੰਦੇ, "ਇਹਨੂੰ ਘਰ ਲੈ ਜਾਓ ਬਾਪੂ ਨੂੰ।" ਸੰਸਕਾਰ ਵੀ ਨਹੀਂ ਕਰਦੇ, ਉਹ ਤੋਰ ਦਿੰਦੇ ਉੱਥੋਂ। ਉਹ ਕਹਿੰਦੇ, "ਭੋਗ ਪਿੰਡ ਜਾ ਕੇ ਪਾਓ, ਪਿੰਡ ਦੀਆਂ ਮੜ੍ਹੀਆਂ 'ਚ ਪਾਓ ਪਾਪਾ ਜੀ ਦਾ ਭੋਗ। ਸਾਰੀ ਜ਼ਿੰਦਗੀ ਪਾਪਾ ਜੀ ਕੋਲੋਂ ਕੰਮ ਤੂੰ ਹੀ ਲਿਆ, ਹੁਣ ਭੋਗ ਪਿੰਡ ਜਾ ਕੇ ਪਾਈਏ।" ਸਮਝ ਲੱਗੀ? ਉਹ ਬੋਲੋ ਭਾਈ, ਵੀ ਸਾਰੀ ਜ਼ਿੰਦਗੀ ਪਾਪਾ ਜੀ ਨੇ ਤੁਹਾਡੇ ਡੇਰਿਆਂ ਵਾਸਤੇ ਦੁੱਧ ਪ੍ਰਸ਼ਾਦੇ ਇਕੱਠੇ ਕੀਤੇ, ਹੁਣ ਪਾਪਾ ਜੀ ਦਾ ਭੋਗ ਤੁਸੀਂ ਡੇਰੇ 'ਚ ਪਾਓ, ਅਸੀਂ ਵੀ ਆਈਏ ਉੱਥੇ। ਉਹਦੇ ਨਹੀਂ, ਪਾਪਾ ਜੀ ਨੂੰ ਪਿੰਡ ਲੈ ਜਾਓ। ਹੁਣ ਇਹ ਚੰਗਾ ਹੁੰਦਾ, ਪਿੰਡ ਦੀਆਂ ਮੜ੍ਹੀਆਂ 'ਚ ਹੀ ਸੰਸਕਾਰ ਕਰੀਦਾ, ਆਹ ਕੰਮ ਹੈ। ਤੇ ਇਸ ਕਰਕੇ ਭਾਗਾਂ ਵਾਲਿਓ, ਗੁਰੂ ਦੇ ਸ਼ਬਦ ਨਾਲ ਜੁੜੋ, ਵਹਿਮਾਂ ਭਰਮਾਂ 'ਚ ਨਿਕਲੋ। ਉਹਨਾਂ ਨੂੰ ਫ੍ਰੀ ਦੇ ਇਹੋ ਜਿਹੇ ਬੰਦੇ ਚਾਹੀਦੇ ਆ। ਵੱਡੇ ਵੱਡੇ ਹਸਪੀਟਲ ਆਮ ਸੰਗਤ ਦੇ ਸਿਰਾਂ ਤੇ ਟੋਕਰੀਆਂ ਢਵਾ ਢਵਾ ਕੇ ਬਣਾਏ ਉਹਨਾਂ ਨੇ, ਤੇ ਉਹਨਾਂ ਦਾ ਇਲਾਜ ਫਿਰ ਵਿਚਾਰਿਆਂ ਦਾ ਆਮ ਹਸਪੀਟਲਾਂ 'ਚ ਹੀ ਹੁੰਦਾ ਵਾ। ਦੁੱਧ ਪ੍ਰਸ਼ਾਦੇ ਉਹਨਾਂ ਨੇ ਇਕੱਠੇ ਕੀਤੇ, ਉਗਰਾਹੀਆਂ ਉਹਨਾਂ ਨੇ ਕੀਤੀਆਂ। ਦੱਸਿਓ ਭਲਾ, ਆ ਲਾਈਵ ਸੁਣ ਰਹੇ ਨੇ, ਮੈਨੂੰ ਜ਼ਰੂਰ ਫੋਨ ਕਰਕੇ ਦੱਸਿਓ, ਮੈਂ ਤੁਹਾਡੇ ਫੋਨ ਦਾ ਇੰਤਜ਼ਾਰ ਕਰਾਂਗਾ, ਜਿਹਦਾ ਇਲਾਜ ਉਸੇ ਹਸਪੀਟਲ 'ਚ ਫ੍ਰੀ ਹੁੰਦਾ ਹੈ।
ਹੋ ਸਕਦਾ ਮੈਂ ਗਲਤ ਹਾਂ। ਉਹ ਫਿਰ ਇਦਾਂ ਕਹਿੰਦੇ, ਜਦੋਂ ਬਣਦਾ ਨਾ, ਉਦੋਂ ਕਹਿੰਦੇ ਬਾਬਾ ਜੀ ਦਾ ਬਣ ਰਿਹਾ ਵਾ, ਸੰਗਤ ਦਾ ਬਣ ਰਿਹਾ। ਜਦੋਂ ਬਣ ਜਾਂਦਾ ਫਿਰ ਇਦਾਂ ਕਹਿੰਦੇ, ਇਹ ਬਾਬਾ ਜੀ ਦਾ ਟਰਸਟ ਆ ਜੀ। ਉਹ ਫਿਰ ਟਰਸਟ ਨੇ ਹਿਸਾਬ ਦੇਣਾ ਹੁੰਦਾ, ਤੇ ਟੋਕਰੀਆਂ ਟਰਸਟ ਨੇ ਸਿਰ ਤੇ ਚੱਕੀਆਂ ਸੀ, ਦੁੱਧ ਪ੍ਰਸ਼ਾਦੇ ਟਰਸਟੀ ਸਿਰ ਤੇ ਚੱਕ ਕੇ ਲੈ ਕੇ ਆਏ ਸੀ। ਆਮ ਭੋਲੀ ਭਾਲੀ ਪਬਲਿਕ ਦੇ ਸਿਰਾਂ ਤੇ ਟੋਕਰੀਆਂ ਚਕਾ ਚਕਾ ਕੇ ਆਪਣੀਆਂ ਅਰਬਾਂ ਦੀਆਂ ਜਾਇਦਾਦਾਂ ਇਹਨਾਂ ਲੋਕਾਂ ਨੇ ਬਣਾਈਆਂ। ਮੈਂ ਨਾ ਸ਼ੁਕਰ ਕਰੋ, ਕਾਂਸ਼ੀ 'ਚ ਪੈਦਾ ਹੋਏ ਭਗਤ ਕਬੀਰ ਜੀ ਕਿੰਨੀ ਦੇਰ ਪਹਿਲਾਂ ਕਹਿ ਗਏ, ਹਮ ਗੋਰੂ ਤੁਮ ਗਵਾਰ ਗੁਸਾਈ। ਅੱਜ ਵੀ ਤੁਸੀਂ ਵੇਖਦੇ ਹੋ ਨਾ, ਵੱਡੇ ਵੱਡੇ ਪੋਲੀਟੀਕਲ ਕਿੱਦਾਂ ਗਵਾਲਿਆਂ ਕੋਲ ਜਾਂਦੇ ਆ। ਉਹਨਾਂ ਨੂੰ ਪਤਾ ਇੱਕ ਗਵਾਲੇ ਕੋਲ ਚਲੇ ਗਏ ਤਾਂ ਸਾਰੀਆਂ ਗਾਵਾਂ ਸਾਡੀਆਂ। ਪਤਾ ਉਹਨਾਂ ਨੂੰ ਵੀ ਹੈਗਾ ਵੀ ਇਸ ਬਾਬੇ ਦੇ ਪੱਲੇ ਕੁਝ ਨਹੀਂ ਹੈਗਾ। ਉਹ ਆਂਹਦੇ ਜੇ ਇਹਨੂੰ ਮੱਥਾ ਟੇਕਿਆ ਸਾਡੀਆਂ ਸਰਕਾਰਾਂ ਬਣਦੀਆਂ, ਸਾਨੂੰ ਮੱਥਾ ਟੇਕਣ 'ਚ ਕੀ ਹਰਜ ਹੈ? ਪੋਲੀਟੀਕਲ ਬੰਦੇ ਤਾਂ ਬਾਬਿਆਂ ਨੂੰ ਇਦਾਂ ਕਹਿੰਦੇ ਆ, ਮੱਥਾ ਟੇਕਦੇ ਪਬਲਿਕ ਵਿੱਚ, ਅੰਦਰ ਜਾ ਕੇ ਕਹਿੰਦੇ ਬਾਬਾ ਜ਼ਿਆਦਾ ਚੌੜਾ ਹੋ ਕੇ ਨਾ ਵਿਆਹ ਕਰ, ਕੇਸਾਂ 'ਚੋਂ ਅਸੀਂ ਬਚਾਇਆ ਤੈਨੂੰ। ਸਮਝ ਆ ਗਈ? ਉਹ ਗੁਰੂ ਕੇ ਪਿਆਰਿਓ, ਸਾਡੇ ਵੀ ਵਕੀਲ ਮਿੱਤਰ ਹੈਗੇ ਆ ਸਮਾਜ 'ਚ। ਬਾਬਾ ਜੀ ਅਸੀਂ ਵੀ ਰਹਿੰਦੇ ਆ, ਅਸੀਂ ਕੋਈ ਸੁਮੇਰ ਪਰਬਤ ਤੇ ਨਹੀਂ ਰਹਿੰਦੇ। ਇਸ ਕਰਕੇ ਸਮਾਜ ਨਾਲ ਜੁੜ ਕੇ ਰਹੋ, ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਗੁਰਬਾਣੀ ਨਾਲ ਜੋੜੋ, ਪਿੰਡਾਂ ਦੇ ਗੁਰਦੁਆਰਿਆਂ ਦੀ ਰੌਣਕਾਂ ਵਧਾਓ, ਆਪਣੇ ਗਲੀਆਂ ਸਾਫ਼ ਕਰੋ। ਆ ਜਿਹੜਾ ਜਾ ਕੇ ਉੱਥੇ ਆ ਕੇ ਝਾੜੂ ਪੋਚੇ ਲਾਉਂਦੇ ਹੋ ਨਾ, ਆਪੋ ਆਪਣੇ ਇਲਾਕੇ ਦੀਆਂ ਗਲੀਆਂ ਸਾਫ਼ ਕਰੋ, ਇਹੋ ਜਿਹੀ ਮੁਹਿੰਮ ਖੜੀ ਕਰੋ, ਸੋਹਣੀ ਵਿਚਾਰ ਖੜੀ ਕਰ ਦਿਓ, ਸਾਬਤ ਸੂਰਤ ਹੋ ਕੇ ਪਿੰਡਾਂ 'ਚ ਇੱਕ ਆਵਾਜ਼ ਉੱਠੇ ਕਿ ਕਲਗੀਧਰ ਪਾਤਸ਼ਾਹ ਨੇ ਇਹਨਾਂ ਵਿਅਕਤੀਆਂ ਤੋਂ ਆਪਣੇ ਸਾਹਿਬਜ਼ਾਦੇ ਵਾਰੇ ਸੀ।